ਦਫਾ ਕਰੋ।
ਬੀਡੀਪੀਓ ਫਿਲੌਰ ਨੂੰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਗੰਦੇ ਪਾਣੀ ਦਾ ਨਿਕਾਸ ਕਰੋ। ਨਿਕਾਸ ਕਰੋ, ਨਿਕਾਸ ਕਰੋ। ਪੰਚਾਇਤ ਮੰਤਰੀ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ।
ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਭ ਜਾਣਦੇ ਹੋ ਕਿ ਆਪਾਂ ਇਸ ਜਗ੍ਹਾ ਤੇ ਜਿਹੜਾ ਬੀਡੀਪੀਓ ਫਿਲੌਰ ਜਿਹੜਾ ਧਰਨਾ ਲਾ ਕੇ ਬੈਠੇ ਆ, ਇਹ ਕਿਸ ਕਰਕੇ ਬੈਠੇ ਆ। ਅੱਜ ਜਿਹੜਾ ਧਰਨਾ ਆ, ਉਹ ਨੌਵੇਂ ਦਿਨ ਦੇ ਵਿੱਚ ਦਾਖਲ ਹੋਇਆ ਔਰ ਸਾਡੇ ਜਿਹੜੇ ਬੀਡੀਪੀਓ ਫਿਲੌਰ ਹੈ, ਉਹ ਸ਼ਾਇਦ ਹਜੇ ਵੀ ਸੁੱਤੇ ਪਏ ਆ।
ਜਿੰਨੇ ਵੀ ਸਾਥੀ ਧਰਨੇ ਵਿੱਚ ਆਏ ਆ, ਦੋ ਦੋ ਦੀ ਲਾਈਨ ਵਿੱਚ। ਬੀਬੀਆਂ ਅੱਗੇ ਆ ਜਾਓ। ਦੋ ਦੋ ਦੀ ਲਾਈਨ ਦੇ ਵਿੱਚ ਸਾਰੇ ਜਣੇ।
ਪੰਜਾਬ ਸਰਕਾਰ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਚਾਇਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਫਿਲੌਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਫਿਲੌਰ ਚੱਲਦਾ ਕਰੋ। ਚੱਲਦਾ ਕਰੋ, ਚੱਲਦਾ ਕਰੋ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਕੀ ਕਰਨਗੇ ਜੱਲ੍ਹਾ ਥਾਣੇ? ਲੋਕਾਂ ਦੇ ਹੱਕਾਂ ਦੇ ਗਾਣੇ। ਕੀ ਕਰਨਗੇ ਜੱਲ੍ਹਾ ਥਾਣੇ? ਲੋਕਾਂ ਦੇ ਹੱਕਾਂ ਦੇ ਗਾਣੇ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਸਾਥੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਇਨਸਾਫ ਮੰਚ ਜਿੰਦਾਬਾਦ।
ਦੇ ਤੌਰ ਤੇ ਮਹਿਤਪੁਰ ਤੋਂ ਆਏ ਆ, ਉਹਨਾਂ ਦਾ ਵੀ ਜੀ ਆਇਆਂ ਧੰਨਵਾਦ ਕਰਦੇ ਆ। ਸਾਡੇ ਕੋਲ ਟੀਚਰ ਯੂਨੀਅਨ ਦੇ ਆਗੂ ਵੱਡੇ ਤੀਰਥ ਵਾਸੀ ਜੀ, ਜਿਹੜੇ ਹਮੇਸ਼ਾ ਹੀ ਜਿਹੜੇ ਟੀਚਰਾਂ ਦੀ ਲੜਾਈ ਲੜਦੇ ਆ, ਉਹ ਸਾਡੇ ਕੋਲ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਬਸ ਮੈਂ 1-2 ਮਿੰਟ ਤੁਹਾਨੂੰ ਗੱਲ ਕਹਿ ਕੇ ਬੈਠ ਜਾਣਾ। ਕੋਈ ਵੀ ਸਾਥੀ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਲਕਾ ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ।
ਸਿੱਖਿਆ ਮੰਤਰੀ ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
420, 120।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਬੀਡੀਪੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਿਲੌਰ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਪੰਚਾਇਤ ਮੰਤਰੀ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਪੰਚਾਇਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਿਲੌਰ ਚੱਲਦਾ ਕਰੋ।
ਚੱਲਦਾ ਕਰੋ, ਚੱਲਦਾ ਕਰੋ।
ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਲੋਕ ਇਨਸਾਫ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦਾ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਘਰਸ਼ੀ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਡੀਪੀਓ ਫਿਲੌਰ ਮੁਰਦਾਬਾਦ।
ਹਾਂਜੀ ਕਾਮਰੇਡ ਜੀ, ਅੱਜ ਜਿਹੜਾ ਧਰਨਾ ਤੁਸੀਂ ਲਾਇਆ, ਨੌਵੇਂ ਦਿਨ ਚ ਪ੍ਰਵੇਸ਼ ਕਰ ਲਿਆ। ਅੱਜ ਤੁਸੀਂ ਪੰਚਾਇਤ ਰਾਜ ਮੰਤਰੀ ਦਾ ਪੁਤਲਾ ਫੂਕਿਆ ਆ, ਕੀ ਤੁਹਾਡੀ ਸਰਕਾਰ ਤੱਕ ਅਜੇ ਤੱਕ ਸੁਣਵਾਈ ਹੋ ਵੀ ਰਹੀ?
ਅੱਜ ਲਗਭਗ ਸਾਨੂੰ 9 ਦਿਨ ਹੋ ਗਏ ਬੀਡੀਓ ਦਫ਼ਤਰ ਦੇ ਵਿੱਚ ਬੈਠਿਆਂ ਨੂੰ। ਜਿਹੜੀ ਬੀਡੀਓ ਮੈਡਮ ਆ, ਜਿਹੜੀ ਸਰਕਾਰ ਆ ਇੱਥੇ ਦੀ ਪੰਜਾਬ ਸਰਕਾਰ ਦੀ, ਉਹ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਜਿਹੜੀਆਂ ਉਹਨਾਂ ਦੇ ਮੂਹਰੇ ਮੰਗ ਰੱਖੀ ਆ, ਸਿਰਫ ਤੇ ਸਿਰਫ ਇੱਕ ਪਾਣੀ ਆ, ਜਿਹੜਾ ਗੰਦਾ ਪਾਣੀ ਆ, ਜਿਹੜਾ ਮਈਆ ਦਰਬਾਰ ਦੇ ਸਾਹਮਣੇ ਪੈ ਰਿਹਾ, ਉਹਦਾ ਹੱਲ ਕਰਾਉਣ ਦੇ ਲਈ ਅਸੀਂ ਜਿਹੜਾ ਧਰਨਾ ਇਹ ਲਾਇਆ ਸੀ, ਨੌਵੇਂ ਦਿਨ ਵਿੱਚ ਹੋ ਗਿਆ। ਅੱਜ ਪੰਜਾਬ ਸਰਕਾਰ ਦਾ ਜਿਹੜਾ ਪੰਚਾਇਤ ਮੰਤਰੀ ਆ, ਜਿਹੜਾ ਨੂੰ ਡੀਲ ਕਰਦਾ ਪੰਚਾਇਤਾਂ ਨੂੰ, ਉਹਦਾ ਪੁਤਲਾ ਫੂਕ ਰਹੇ ਆ। ਅਸਲ ਦੇ ਵਿੱਚ ਜੇ ਨਾ ਗੱਲ ਸੁਣੀ ਗਈ, ਸਾਡੇ ਕੋਲ ਜਥੇਬੰਦੀਆਂ ਦੇ ਆਗੂ ਆਏ ਹੋਏ ਆ, ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਡੇ ਕੋਲ ਟੀਚਰ ਯੂਨੀਅਨ ਦੇ ਆਗੂ ਵੱਡੇ ਆਏ ਹੋਏ ਆ, ਉਹਨੇ ਵੀ ਅੱਜ ਧਰਨੇ ਦੇ ਇਹ ਪੁਤਲੇ ਰੋਸ ਮਾਰਚ ਦੇ ਵਿੱਚ ਹਿੱਸਾ ਲਿਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੇਤਾਵਨੀ ਦੇਣੀ ਚਾਹੁੰਦੇ ਆ, ਜੇ ਇਸ ਸਰਕਾਰ ਨੇ, ਇੱਥੇ ਦੇ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਲਾਨ ਕਰਕੇ ਅਸੀਂ ਕਿਸੇ ਸੜਕਾਂ ਤੇ ਬੈਠਾਂਗੇ ਆ ਕੇ। ਇਹ ਜਿਹੜੀ ਜ਼ਿੰਮੇਵਾਰੀ ਆ, ਇਹ ਪੰਜਾਬ ਸਰਕਾਰ ਦੀ, ਇੱਥੇ ਦੇ ਪ੍ਰਸ਼ਾਸਨ ਦੀ ਹੋਵੇਗੀ। ਜੇ ਨਾ ਇਹ ਮਸਲਾ ਹੱਲ ਹੋਇਆ ਤਾਂ ਆਉਣ ਵਾਲੇ ਵੱਡਾ ਸੰਘਰਸ਼ ਜਿਹੜਾ ਛੇੜਿਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਸਕੱਤਰ।
ਜਿੱਦਾਂ ਆਪਾਂ ਨੂੰ ਪਤਾ ਕਿ ਜਿਹੜਾ ਗੰਦੇ ਪਾਣੀ ਦਾ ਮਈਆ ਦਰਬਾਰ ਦੇ ਮੂਹਰੇ ਮਸਲਾ ਚੱਲ ਰਿਹਾ, ਪਰ ਸਰਕਾਰ ਕਿੰਨੀ ਜਹਿਲਤ ਭਰੀ ਆ, ਕਿੰਨਾ ਇਹਨਾਂ ਦੇ ਦਿਮਾਗ 'ਚ ਕੂੜ ਭਰਿਆ ਵੀ ਇੱਕ ਜਿਹੜਾ ਉਹ ਜਿਹੜਾ ਰਾਹ ਪਵਿੱਤਰ ਸਥਾਨ ਵੱਲ ਨੂੰ ਜਾਂਦਾ, ਜਿੱਥੋਂ ਲੋਕ ਆਪਣੇ ਜੀਵਨ ਦੀ ਇੱਕ ਸੇਧ ਲੈਣ ਲਈ ਉਸ ਰਾਹ ਨੂੰ ਦੇ ਵਿੱਚ ਦੀ ਲੰਘ ਕੇ ਜਾਂਦੇ ਆ, ਪਰ ਜਦੋਂ ਜਾਂਦੇ ਆ ਆਪਾਂ ਦੇਖਦੇ ਆ ਕਿੰਨਾ ਉੱਥੇ ਗੰਦ ਆ। ਪਿਛਲੀ 7 ਜੁਲਾਈ ਤੋਂ ਲੋਕ ਇਨਸਾਫ ਮੰਚ ਵਾ ਤੇ ਸਾਡੇ ਵੀਰ ਲਗਾਤਾਰ ਧਰਨਾ ਲਾ ਕੇ ਬੈਠੇ ਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਰਕਾਰ ਨੂੰ ਅਸੀਂ ਅਲਟੀਮੇਟਮ ਦਿੰਦੇ ਆ ਕਿ ਜੇਕਰ ਤੁਸੀਂ ਆਉਣ ਵਾਲੇ ਦਿਨਾਂ 'ਚ ਇਹ ਸਾਡਾ ਜਿਹੜਾ ਮਸਲਾ ਪਾਣੀ ਦੀ ਗੰਦੇ ਪਾਣੀ ਨਿਕਾਸੀ ਦਾ ਨਾ ਹੱਲ ਹੋਇਆ, ਤਾਂ ਲੋਕ ਇਨਸਾਫ ਮੰਚ ਦੇ ਨਾਲ ਜਿੰਨੀਆਂ ਵੀ ਭਰਾਤਰੀ, ਜਿੰਨੀਆਂ ਵੀ ਕਿਸਾਨ, ਜਿੰਨੀਆਂ ਮਜ਼ਦੂਰ ਜਥੇਬੰਦੀਆਂ, ਅਸੀਂ ਹਿੱਕ ਗੱਠ ਜੋੜ ਕੇ ਇਹਨਾਂ ਨਾਲ ਖੜਾਂਗੇ ਮੋਢੇ ਨਾਲ ਮੋਢਾ, ਤੇ ਬੇਸ਼ੱਕ ਸਾਨੂੰ ਆਪਣੀ ਜਾਨ ਵੀ ਦਾਅ ਤੇ ਕਿਉਂ ਨਾ ਲਾਉਣੀ ਪਵੇ, ਅਸੀਂ ਇਹ ਜਿਹੜੀ ਪੰਜਾਬ ਸਰਕਾਰ ਹੈ ਇਹਦੇ ਨਾਲ ਲੜਦੇ ਰਹਾਂਗੇ ਤੇ ਹਮੇਸ਼ਾ ਹੀ ਇਦਾਂ ਹੀ ਜਿੱਥੇ ਵੀ ਕਿਤੇ ਹੱਕ ਸੱਚ ਦੀ ਲੜਾਈ ਹੋਵੇ, ਅਸੀਂ ਇਹਨਾਂ ਦਾ ਸਾਥ ਹਮੇਸ਼ਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਲੋਕ ਇਨਸਾਫ ਮੰਚ ਤੇ ਦਰਬਾਰ ਮਈਆ ਭਗਵਾਨ ਦੇ ਵੱਲੋਂ ਜਿਹੜਾ ਗੰਦੇ ਪਾਣੀ ਦੇ ਸੰਬੰਧ ਵਿੱਚ ਬੀਡੀਪੀਓ ਦਫ਼ਤਰ ਵਿੱਚ ਧਰਨਾ ਲਗਾਇਆ ਗਿਆ। ਅੱਜ ਨੌਵੇਂ ਦਿਨ ਦੇ ਵਿੱਚ ਜਿਹੜਾ ਪ੍ਰਵੇਸ਼ ਕਰ ਹੋ ਗਿਆ ਵਾ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ? ਔਰ ਪੁਤਲਾ ਵੀ ਫੂਕਿਆ ਗਿਆ।
ਸਤਿਕਾਰਯੋਗ ਸਾਥੀਓ, ਮੀਡੀਆ ਵਾਲੇ ਸਾਥੀਓ, ਲੋਕ ਇਨਸਾਫ ਮੰਚ ਜਿਹੜੀ ਹੱਕ ਸੱਚ ਦੀ ਲੜਾਈ ਲੜ ਰਿਹਾ, ਕਿਉਂਕਿ ਅਸੀਂ ਸਰਕਾਰ ਤੋਂ ਕੋਈ ਪੈਸੇ ਧੇਲੇ ਦੀ ਲੜਾਈ ਨਹੀਂ ਕਰਦੇ ਵੀ ਸਾਨੂੰ ਕੋਈ ਪੈਸੇ ਚਾਹੀਦੇ ਆ ਜਾਂ ਸਾਡੀਆਂ ਕੁਛ ਉਹ ਮੰਗਾਂ ਆ। ਇਹ ਲੋਕਾਂ ਦੀਆਂ ਮੰਗਾਂ ਆ, ਜਿਹੜੇ ਲੋਕ ਅੱਜ ਤਰਾਹ ਤਰਾਹ ਕਰਦੇ ਆ, ਜਿਹੜੇ ਲੋਕ ਸੜਕਾਂ ਤੇ ਜਾਂਦੇ, ਉਹਨਾਂ ਨੂੰ ਪਤਾ ਨਹੀਂ ਵੀ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਆ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ ਤੇ ਐਸੀ ਸੜਕ ਦੇ ਉੱਤੇ ਐਡੇ ਐਡੇ ਵੱਡੇ ਟੋਏ ਆ, ਜਿਹਦੇ ਵਿੱਚ ਚਾਰ ਔਰਤਾਂ ਜਿਹੜੀਆਂ ਉਹ ਆਪਣੀ ਜ਼ਿੰਦਗੀ ਜਿਹੜੀ ਆ ਇੱਥੋਂ ਕੂਚ ਕਰ ਗਈਆਂ ਤੇ ਉਹਨਾਂ ਦੇ ਬੱਚੇ ਜਿਹੜੇ, ਦੋ ਔਰਤਾਂ ਤਾਂ ਪਹਿਲਾਂ ਹੀ ਵਿਧਵਾ ਸੀ, ਜਿਨ੍ਹਾਂ ਦੇ ਘਰ ਵਾਲੇ ਪਹਿਲਾਂ ਮਰ ਚੁੱਕੇ ਆ। ਤੇ ਏਦਾਂ ਦੀ ਹਾਲਤ ਜਿਹੜੀ ਉਹ ਪੁਲ ਦੇ ਥੱਲੇ ਜਿਹੜੀ ਆ, ਜਿਹੜਾ ਦਰਬਾਰ ਆ ਉਹਦੇ ਸਾਹਮਣੇ ਜਿਹੜਾ ਉਹ ਐਡੇ ਐਡੇ ਟੋਏ ਆ, ਉਹ ਕਿਸੇ ਵੇਲੇ ਵੀ ਕੋਈ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ।